ਆਪ ਜੀ ਦਾ ਸਾਰਿਆਂ ਦਾ Punjabi Visha ਚੈਨਲ ਉੱਤੇ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਗੁਰਮੁਖ ਸਿੰਘ ਮੁਸਾਫ਼ਿਰ ਹੋਰਾਂ ਦੀ ਕਵਿਤਾ ਅਰਦਾਸ ਬਾਰੇ ਪੜ੍ਹਾਂਗੇ। ਇਸ ਕਵਿਤਾ ਵਿੱਚ ਜਿੱਥੇ ਕਵੀ ਦੀ ਪ੍ਰਭੂ ਪ੍ਰੀਤੀ ਦੀ ਲਖਾਇਕ ਹੈ, ਉੱਥੇ ਉਸ ਦੀ ਦੇਸ਼ ਭਗਤੀ ਦਾ ਵੀ ਉੱਤਮ ਨਮੂਨਾ ਹੈ। ਉਹ ਪ੍ਰਭੂ ਨੂੰ ਕਹਿੰਦਾ ਹੈ ਕਿ ਉਸ ਪਾਸੋਂ ਭਾਵੇਂ ਸਾਰੇ ਮਾਣ ਸਨਮਾਨ ਤੇ ਗੁਣ ਖੋਹ ਲਵੇ, ਪਰੰਤੂ ਉਸ ਨੂੰ ਇੱਕ ਦੇਸ਼ ਪਿਆਰ ਦੀ ਦੌਲਤ ਬਖਸ਼ ਦੇਵੇ। ਖੱਸ ਲੈ ਤੇਰਾ ਹੀ ਹੈ ਸਮਾਨ, ਬੇਸ਼ੱਕ ਖੱਸ ਲੈ। ਬਖਸ਼ਿਆ ਤੇਰਾ ਹੀ ਸਨਮਾਨ, ਬੇਸ਼ੱਕ ਖੱਸ ਲੈ। ਸਿੰਚ ਕੇ ਲਹੂ ਜਿਗਰ ਦਾ ਪਾਲਿਆ ਮੈਂ ਪੋਸਿਆ, ਦਿਲ ਮੇਰੇ ਵਿੱਚ ਲੁਕਿਆ ਅਰਮਾਨ, ਬੇਸ਼ੱਕ ਖੱਸ ਲੈ। ਮਾਲਕਾ, ਸੰਸਾਰ ਤੇਰਾ ਸਵਰਗ ਨਾਲੋਂ ਘੱਟ ਨਹੀਂ, ਮੌਜਾਂ, ਸਵਾਦਾਂ, ਐਸ਼ ਦੀ ਇਹ ਖਾਨ, ਬੇਸ਼ੱਕ ਖੱਸ ਲੈ। ਜਾਣਨਾ ਮੈਂ ਜਨਮ ਇਸ ਉੱਤਮ 84 ਲੱਖ ਤੋਂ, ਬਖਸ਼ਿਆ ਜਾਮਾ ਤੇਰਾ ਇਨਸਾਨ, ਬੇਸ਼ੱਕ ਖੱਸ ਲੈ। ਕਵੀ ਕਹਿੰਦਾ ਹੈ ਕਿ ਹੇ ਪਰਮਾਤਮਾ, ਜਿੰਨਾ ਸਮਾਨ ਮੇਰੇ ਕੋਲ, ਉਹ ਸਭ ਤੇਰਾ ਹੀ ਦਿੱਤਾ ਹੋਇਆ ਹੈ। ਤੂੰ ਬੇਸ਼ੱਕ ਉਹ ਸਾਰਾ ਕੁਝ ਖੋਹ ਲੈ। ਮੈਨੂੰ ਇਧਰੋਂ ਉਧਰੋਂ ਜੋ ਸਨਮਾਨ ਮਿਲਦਾ, ਉਹ ਵੀ ਤੇਰਾ ਹੀ ਦਿੱਤਾ ਹੋਇਆ। ਤੂੰ ਬੇਸ਼ੱਕ ਇਸ ਨੂੰ ਵੀ ਖੋਹ ਲੈ। ਮੈਂ ਆਪਣੇ ਜਿਗਰ ਦੇ ਲਹੂ ਨਾਲ ਸਿੰਜ ਕੇ ਆਪਣੇ ਦਿਲ ਵਿੱਚ ਜਿਹੜਾ ਚਾਅ ਪਾਲਿਆ, ਤੂੰ ਬੇਸ਼ੱਕ ਉਹ ਲੁਕੇ ਚਾਅ ਨੂੰ ਵੀ ਖੋਹ ਲੈ। ਹੇ ਮਾਲਕ, ਤੇਰੀ ਇਹ ਸੰਸਾਰ ਸਵਰਗ ਤੋਂ ਘੱਟ ਨਹੀਂ ਹੈ। ਇਹ ਮੌਜਾਂ, ਸਵਾਦਾਂ ਤੇ ਐਸ਼ਾਂ ਦੀ ਖਾਨ ਹੈ, ਬੇਸ਼ੱਕ ਇਹ ਵੀ ਖੋਹ ਲੈ। ਮੈਂ ਇਹ ਵੀ ਜਾਣਦਾ ਹਾਂ ਕਿ ਮੇਰਾ ਇਹ ਮਨੁੱਖੀ ਜਨਮ 84 ਲੱਖ ਜੂਨਾਂ ਵਿੱਚ ਸਭ ਤੋਂ ਉੱਤਮ ਹੈ, ਪਰੰਤੂ ਇਹ ਇਨਸਾਨੀ ਰੂਪ ਤੂੰ ਬਖਸ਼ਿਆ ਹੈ। ਤੂੰ ਬੇਸ਼ੱਕ ਮੇਰੇ ਕੋਲੋਂ ਇਹ ਰੂਪ ਵੀ ਖੋਹ ਲੈ। ਮਾਣ ਹੈ ਮੈਨੂੰ ਮੇਰੀ ਜਾਦੂ ਬਿਆਨੀ ਤੇ ਬੜਾ, ਬੇਅਸਰ ਕਰ ਦੇ ਬੇਸ਼ੱਕ, ਇਹ ਮਾਣ ਬੇਸ਼ੱਕ ਖੱਸ ਲੈ। ਹੁੱਜਤਾਂ, ਦਲੀਲਾਂ, ਫਲਸਫੇ, ਮਰਜ਼ਾਂ ਦਿਮਾਗੀ ਲੱਗੀਆਂ, ਉਲਟ ਛੱਡ ਇਹ ਖੋਪੜੀ, ਸਭ ਗਿਆਨ ਬੇਸ਼ੱਕ ਖੱਸ ਲੈ। ਮੋਹ ਦੀਆਂ ਕੜੀਆਂ ਦੇ ਵਿੱਚ ਲੰਮੀ ਉਮਰ ਇੱਕ ਕੈਦ ਹੈ, ਖੱਸ ਲੈ ਮੇਰੀ ਜਵਾਨੀ, ਪ੍ਰਾਣ ਬੇਸ਼ੱਕ ਖੱਸ ਲੈ, ਇੱਕ ਬਖਸ਼ ਦੇ ਸਿਰਫ ਇੱਕ ਦੌਲਤ ਵਤਨ ਦੇ ਪਿਆਰ। ਫਿਰ ਬੇਸ਼ੱਕ ਮਰਜ਼ੀ ਤੇਰੀ, ਜਿੰਦ ਜਾਨ ਬੇਸ਼ੱਕ ਖੱਸ ਲੈ। ਹੇ ਪਰਮਾਤਮਾ, ਮੈਨੂੰ ਆਪਣੀ ਜਾਦੂ ਵਰਗਾ ਅਸਰ ਕਰਨ ਵਾਲੀ ਭਾਸ਼ਣਕਾਰੀ ਉੱਤੇ ਬੜਾ ਮਾਣ ਹੈ। ਬੇਸ਼ੱਕ ਤੂੰ ਇਸ ਨੂੰ ਬੇਅਸਰ ਕਰ ਦੇ, ਮੇਰਾ ਸਾਰਾ ਮਾਣ ਖੋਹ ਲੈ। ਮੇਰੇ ਦਿਮਾਗ ਨੂੰ ਸ਼ੰਕਾ ਕਰਨ, ਦਲੀਲਬਾਜ਼ੀ ਕਰਨ, ਫਿਲਾਸਫੀ ਝਾੜਨ ਦੀਆਂ ਜੋ ਬਿਮਾਰੀਆਂ ਲੱਗੀਆਂ ਨੇ, ਬੇਸ਼ੱਕ ਤੂੰ ਮੇਰੇ ਦਿਮਾਗ ਨੂੰ ਪਾਗਲ ਬਣਾ ਕੇ ਮੇਰੇ ਕੋਲੋਂ ਇਹ ਸਾਰਾ ਗਿਆਨ ਖੋਹ ਲੈ। ਮੈਂ ਸਮਝਦਾ ਹਾਂ ਕਿ ਸੰਸਾਰਿਕ ਪਦਾਰਥਾਂ ਦੇ ਮੋਹ ਵਿੱਚ ਫਸ ਕੇ ਲੰਮੀ ਉਮਰ ਗੁਜ਼ਾਰਨੀ ਕੈਦ ਸਮਾਨ ਹੈ। ਹੇ ਪਰਮਾਤਮਾ, ਬੇਸ਼ੱਕ ਤੂੰ ਮੇਰੀ ਜਵਾਨੀ, ਪ੍ਰਾਣ ਮੇਰੇ ਪਾਸੋਂ ਖੋਹ ਲੈ। ਮੈਨੂੰ ਇਸ ਸਾਰੇ ਕੁਝ ਦੇ ਖੁੱਸਣ ਵਿਰੁੱਧ ਕੋਈ ਸ਼ਿਕਾਇਤ ਨਹੀਂ ਹੋਏਗੀ, ਪਰੰਤੂ ਤੂੰ ਮੈਨੂੰ ਇੱਕ ਦੇਸ਼ ਪਿਆਰ ਦੀ ਦੌਲਤ ਜ਼ਰੂਰ ਬਖਸ਼ ਅਤੇ ਇਸ ਬਖਸ਼ਿਸ਼ ਤੋਂ ਮਗਰੋਂ ਭਾਵੇਂ ਤੂੰ ਬੇਸ਼ੱਕ ਮੇਰੀ ਜਾਨ ਕੱਢ ਲਈਂ, ਤਾਂ ਵੀ ਮੈਨੂੰ ਕੋਈ ਉਜਰ ਨਹੀਂ ਹੋਵੇਗਾ। ਕੇਂਦਰੀ ਭਾਵ, ਇੱਕ ਦੇਸ਼ ਭਗਤ ਦੀ ਇਹੋ ਹੀ ਇੱਛਾ ਹੁੰਦੀ ਹੈ ਕਿ ਪਰਮਾਤਮਾ ਉਸ ਪਾਸੋਂ ਹੋਰ ਭਾਵੇਂ ਸਭ ਕੁਝ ਖੋਹ ਲਵੇ, ਪਰੰਤੂ ਉਸ ਨੂੰ ਦੇਸ਼ ਭਗਤੀ ਦੀ ਦੌਲਤ ਨਾਲ ਮਾਲਾਮਾਲ ਰੱਖੇ। ਧੰਨਵਾਦ।